ਸਤਿ ਸ਼੍ਰੀ ਅਕਾਲ ਦੋਸਤੋ, ਭਰਾਵੋ ਮੇਰੋ, ਸਤਿ ਸ਼੍ਰੀ ਅਕਾਲ। ਮੇਰੇ ਭਰਾ ਜਿਹੜੇ ਸੜਕਾਂ ਤੇ ਰੁਲ ਰਹੇ ਨੇ, ਮੇਰੇ ਬਜ਼ੁਰਗ, ਪਹੁੰਚੇ ਹਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਬਾਬਾ ਜ਼ੋਰਾਵਰ ਫਤਿਹ ਸਿੰਘ ਨੇ ਜਿੱਥੇ ਛੋਟੀ ਉਮਰ ਦੇ ਵਿੱਚ ਨੀਹਾਂ ਵਿੱਚ ਆਪਣੇ ਆਪ ਨੂੰ ਚਿਣਵਾ ਦਿੱਤਾ, ਪਰ ਈਨ ਨਹੀਂ ਮੰਨੀ, ਹਾਜ਼ਰੀਆਂ ਲਵਾਈਆਂ ਨੇ ਤੁਹਾਡੀਆਂ। ਗੁਰੂ ਮਹਾਰਾਜ ਕਿਰਪਾ ਕਰੇ, ਸਭ ਕੁਝ ਹੋ ਰਿਹਾ ਹੈ ਹੋਮਗਾਰਡ ਦੇ ਵੀਰੋ ਤੇ ਟੀਚਰ ਵੀਰਾਂ ਦਾ। ਮੇਰੀ ਕੱਲ੍ਹ DGP ਸਾਹਿਬ ਨਾਲ ਗੱਲ ਹੋਈ ਸੀ ਹੋਮਗਾਰਡ ਦੇ ਵੀਰੋ, ਤੁਹਾਨੂੰ ਦੱਸ ਦਿਆਂ। ਤੇ ਤੁਹਾਡਾ DA ਦਾ ਇੱਕ ਚਿੱਠੀ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਸੀ ਉਹਦੇ ਵਿੱਚ ਜਾਰੀ ਕੀਤੀ ਗਈ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰੇ, ਜਲਦੀ ਜਲਦੀ ਤੁਹਾਨੂੰ DA ਮਿਲੇ ਤੇ ਤੁਹਾਡੀਆਂ ਜਿਹੜੀਆਂ ਸੈਲਰੀਆਂ ਮਹਾਰਾਜ ਨੇ, ਗੁਰੂ ਨੇ ਕਿਰਪਾ ਕੀਤੀ ਆ, ਵੱਧ ਚੁੱਕੀਆਂ ਨੇ। ਥੋੜ੍ਹਾ ਜਿਹਾ ਮੈਨੂੰ ਇਸ ਗੱਲ ਦਾ ਮੈਂ ਬੇਨਤੀ ਕਰ ਰਿਹਾ ਗੁਰੂ ਮਹਾਰਾਜ ਦੇ ਅੱਗੇ, ਬਾਬਾ ਜ਼ੋਰਾਵਰ ਫਤਿਹ ਸਿੰਘ ਦੇ ਅੱਗੇ, ਕਿ ਜਿਹੜੇ ਮੇਰੇ ਵੀਰ ਹੋਮਗਾਰਡ ਦੇ ਮੁਲਾਜ਼ਮ ਰਿਟਾਇਰ ਨੇ ਤੇ ਉਹਨਾਂ ਦਾ ਬੁਢਾਪਾ ਬੜਾ ਔਖਾ ਹੋਇਆ ਪਿਆ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰ, ਚਲੋ ਡਿਊਟੀਆਂ ਵਾਲੇ ਸਾਡੇ ਭਰਾਵਾਂ ਨੂੰ ਜਿੰਨਾ ਕੁ ਹੱਕ ਸੀ ਮਿਲ ਗਿਆ ਹੈ ਤੇ ਉਹਨਾਂ ਨੂੰ ਵੀ ਵੱਧ ਤੋਂ ਵੱਧ ਹੱਕ ਮਿਲੇ। ਤੇ ਹੋਮਗਾਰਡ ਦੇ ਜਿਹੜੇ ਰਿਟਾਇਰ ਮੁਲਾਜ਼ਮ ਹੋਏ ਨੇ, ਉਹ ਵਿਚਾਰੇ ਜੂਝ ਰਹੇ ਨੇ ਅਜੇ ਵੀ ਆਪਣੀ ਗਰੀਬੀ ਦੇ ਨਾਲ। ਥਾਣਿਆਂ ਦੇ ਵਿੱਚ ਨੌਕਰੀਆਂ ਕਰੀਆਂ, ਅੱਤਵਾਦ ਦੇ ਸਮੇਂ ਨੌਕਰੀਆਂ ਕਰੀਆਂ, ਹੈ ਨਾ, ਬੜਾ ਕੁਝ ਝੱਲਿਆ ਆਪਣੇ ਨੰਗੇ ਪਿੰਡਿਆਂ ਤੇ। ਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਮੇਰੀ DGP ਸਾਹਿਬ ਸ੍ਰੀ ਸੰਜੀਵ ਕਾਲੜਾ ਜੀ ਬੜੀ ਤੁਹਾਡੀ ਪੱਖ ਵਿੱਚ ਨੇ, ਗੱਲਬਾਤ ਹੋਈ ਸੀ ਤੇ ਉਹਨਾਂ ਨੇ ਵੀ ਕਿਹਾ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਤੇ ਤੁਹਾਡੀ ਇੱਕ ਚਿੱਠੀ ਵੀ ਇਹਨਾਂ ਨੇ, ਪੰਜਾਬ ਸਰਕਾਰ ਨੇ ਜਾਰੀ ਕੀਤੀ ਹੈ, ਪੱਤਰ ਜਾਰੀ ਕੀਤਾ ਹੈ ਵੀ 14 ਦਿਨ ਦੇ ਵਿੱਚ ਵਿੱਚ ਇਹਨਾਂ ਦਾ ਜੋ ਵੀ ਹੈ DA ਦਾ ਬਕਾਇਆ ਤੁਸੀਂ ਕੀ ਕੀਤਾ ਤੇ ਸਾਨੂੰ ਇਹਦੇ ਬਾਰੇ ਸੂਚਿਤ ਕੀਤਾ ਜਾਵੇ। ਗੁਰੂ ਮਹਾਰਾਜ ਕਰੇ 14 ਦਿਨ ਨਾ ਬੀਤਣ ਤੁਹਾਡੇ। ਤੇ ਅਖੀਰ ਦੇ ਵਿੱਚ ਡਿਊਟੀਆਂ ਤੇ ਤੈਨਾਤ ਮੁਲਾਜ਼ਮਾਂ ਨੂੰ ਵਧਾਈਆਂ। ਤੇ ਮੈਂ ਨਿਕਲਿਆ ਹਾਂ ਕਿਉਂਕਿ ਕਹਿੰਦੇ ਨੇ ਪੰਜ ਗੁਰਦੁਆਰਾ ਸਾਹਿਬ, ਪੰਜ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ, ਜਿਵੇਂ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ, ਬਾਬਾ ਜ਼ੋਰਾਵਰ ਫਤਿਹ ਸਿੰਘ ਜੀ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਹੈ ਨਾ, ਚਮਕੌਰ ਸਾਹਿਬ ਦੀ ਧਰਤੀ ਤੇ ਬਾਬਾ ਅਜੀਤ ਤੇ ਜੁਝਾਰ, ਪੰਜ ਜਗ੍ਹਾ ਦੇਗਾਂ ਕਰਾਉਣੀਆਂ ਨੇ ਤੇ ਤੁਹਾਡੀ ਮੰਨਤ ਗੁਰੂ ਮਹਾਰਾਜ ਲਿਖਿਆ ਏ ਤੇ ਕਰਾਂਗਾ ਕਿਰਪਾ। ਅੱਜ ਮੈਂ ਪਹੁੰਚ ਗਿਆ ਹਾਂ ਫਤਿਹਗੜ੍ਹ ਸਾਹਿਬ, ਬੇਨਤੀਆਂ ਤੁਹਾਡੀਆਂ ਕਰ ਰਿਹਾ ਵੀਰੋ, ਗੁਰੂ ਮਹਾਰਾਜ ਕਿਰਪਾ ਕਰਨ। ਲਓ ਮੈਂ ਇੱਧਰ ਨੂੰ ਥੋੜ੍ਹਾ ਜਿਹਾ ਇੱਧਰ ਬੇਨਤੀ ਕਰ ਦਿੰਦਾ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰੀਂ ਇਹਨਾਂ ਵੀਰਾਂ ਤੇ ਮੇਰਿਆਂ ਤੇ, ਪੈਨਸ਼ਨਾਂ ਵੀ ਲੱਗਣ ਇਹਨਾਂ ਦੀਆਂ, ਇਹਨਾਂ ਨੂੰ ਜਿਹੜੇ ਸਰਕਾਰੀ ਨੇ ਡਿਊਟੀ ਤੇ ਨੇ ਤੇ ਉਹਨਾਂ ਦੀਆਂ ਤਨਖਾਹਾਂ ਹੋਰ ਵਧਣ। ਬਹੁਤ ਵਧੀਆ ਨੇ, DGP ਸਾਹਿਬ ਨਾਲ ਬਹੁਤ ਵਧੀਆ ਗੱਲਬਾਤ ਹੋਈ ਹੈ ਮੇਰੀ। ਤੇ ਕਿਰਪਾ ਕਰੋ, ਮੈਂ ਜਦੋਂ ਵੀ ਕੋਈ ਵੀਡੀਓ ਪਾਉਂਦਾ ਹੁੰਦਾ, ਤੁਹਾਨੂੰ ਭਰਾਵਾਂ ਵਾਂਗੂ ਪਾਉਂਦਾ ਹੁੰਦਾ, ਤੁਸੀਂ ਮੇਰੇ ਭਰਾ ਹੋ ਸਾਰੇ ਹੀ।
ਸਾਰੀ ਦੁਨੀਆ ਭਰਾਵਾਂ ਦੀ ਉਹ ਹੈ। ਬਿਲਕੁਲ ਨਿਮਰਤਾ ਵਿੱਚ ਰਹਿਣਾ ਮੈਂ, ਕਿਉਂਕਿ ਮੈਨੂੰ ਤਾਂ ਬਸ ਮੋਜ ਆਈ ਹੈ। ਕੱਲ੍ਹ ਵੀ ਮੈਂ ਗਿਆ ਸੀ ਉੱਥੇ, ਮੇਰੇ ਵੀਰਾਂ ਨੇ, ਮੇਰੇ ਵੀਰ ਇੱਕ ਵਿਚਾਰੇ ਕਾਫੀ ਜਿਹੜੇ ਰਿਟਾਇਰ ਹੋ ਚੁੱਕੇ ਨੇ, ਕਾਫੀ ਗਰੀਬੀ ਨਾਲ ਲੜ ਰਹੇ ਨੇ ਮਹਾਰਾਜ। ਲਓ ਜੀ, ਫਿਰ ਦਰਸ਼ਨ ਕਰਾ ਦਿੰਦਾ ਤੁਹਾਨੂੰ ਥੋੜ੍ਹਾ। ਲਓ ਜੀ, ਗੁਰੂ ਮਹਾਰਾਜ ਕਿਰਪਾ ਕਰੇ, ਲਵਾਓ ਹਾਜ਼ਰੀਆਂ ਬਾਬਾ ਜੋਰਾਵਰ ਫਤਿਹ ਸਿੰਘ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਤੁਹਾਡੀ ਮੈਂ ਬੇਨਤੀ ਕੀਤੀ ਹੈ, ਜਿੰਨੀ ਸਮਰੱਥਾ ਸੀ ਦਾਸ ਵਿੱਚ, ਜੋ ਕੁਝ ਕਰਨਾ ਸੀ ਮੈਂ ਪਹੁੰਚਿਆ ਇੱਥੇ, ਤੇ ਹੁਣ ਮੇਰੀ ਯਾਤਰਾ ਜਾਰੀ ਰਹੇਗੀ। ਮੈਂ ਦੁਬਾਰਾ ਦੱਸ ਦਿੰਦਾ ਕਿ ਡੀਜੀਪੀ ਸ੍ਰੀ ਸੰਜੀਵ ਕਾਲੜਾ ਜੀ ਦੇ ਨਾਲ ਮੇਰੀ ਗੱਲਬਾਤ ਹੋਈ ਸੀ ਅੱਜ ਕੱਲ੍ਹ। ਕੁਝ ਹੋਮਗਾਰਡ ਮੁਲਾਜ਼ਮਾਂ ਨੂੰ ਮੈਂ ਭੇਜੀ ਵੀ ਸੀ ਉਹ, ਤੇ ਵਧੀਆ ਅਫਸਰ ਨੇ ਤੁਹਾਡੇ, ਕਰ ਰਹੇ ਨੇ ਤੁਹਾਡੇ ਲਈ, ਤੇ ਜੇ ਉਹ ਕਰ ਸਕਦੇ ਨੇ ਤਾਂ ਸਭ ਕੁਝ ਕਰ ਸਕਦੇ ਨੇ। ਪੰਜਾਬ ਸਰਕਾਰ ਦੇ 2 ਸਾਲ ਤੋਂ ਵੀ ਘੱਟ ਸਮਾਂ ਰਹਿ ਗਿਆ ਹੈ ਤੇ ਹੋਏਗਾ, ਪੱਕਾ ਹੋਏਗਾ। ਤੇ ਵਧਾਈਆਂ, ਮੈਨੂੰ ਤੁਹਾਡਾ ਪਿਆਰ, ਮਾਣ, ਸਨਮਾਨ ਹੀ ਚਾਹੀਦਾ, ਠੀਕ ਹੈ। ਦੇਖੋ ਬੱਚੇ ਛੋਟੇ ਛੋਟੇ ਸਕੂਲਾਂ ਦੇ ਬੱਚੇ ਹਨ। ਜਿੱਥੇ ਤੁਸੀਂ ਦਰਸ਼ਨ ਕਰ ਰਹੇ ਹੋ, ਉੱਥੇ ਅਰਦਾਸ ਬੇਨਤੀਆਂ ਵੀ ਕਰੀਏ ਆਪਾਂ, ਹੈ ਨਾ। ਸਮਰੱਥ ਹੈ ਗੁਰੂ, ਇਹ ਗੁਰੂ ਬੜਾ ਸਮਰੱਥ ਹੈ। ਇਹ ਗੁਰੂ ਕੌਣ? ਬਾਬਾ ਜੋਰਾਵਰ ਤੇ ਫਤਿਹ ਸਿੰਘ ਬੜੇ ਸਮਰੱਥ ਨੇ। ਆਓ ਬੇਨਤੀਆਂ ਕਰੇ, ਮੇਰੇ ਵੱਲੋਂ ਕੋਈ ਭੁੱਲ ਚੁੱਕ ਹੁੰਦੀ ਹੈ, ਮਾਫੀ। ਮੈਂ ਹਰ ਜਗ੍ਹਾ ਤੁਹਾਡੇ ਨਾਲ, ਹਰ ਉਸ ਵਿਅਕਤੀ ਨਾਲ ਖੜਾਂਗਾ ਜਿਹੜਾ ਗਰੀਬੀ ਨਾਲ ਜੂਝ ਰਿਹਾ ਹੈ, ਠੀਕ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੀਂ ਸਾਡੇ ਭਰਾਵਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।